ਨਸ਼ਾ ਵੇਚਣ ਵਾਲਿਆਂ ਦੀ ਹੁਣ ਖੈਰ ਨਹੀਂ, ਕਿਉਂਕਿ ਹੁਣ ਪੰਜਾਬ ਪੁਲਿਸ ਪੂਰੇ ਐਕਸ਼ਨ ਮੋਡ ਦੇ ਵਿੱਚ ਹੈ। ਤਸਵੀਰਾਂ ਦੇਖ ਸਕਦੇ ਹੋ, ਮੋਗੇ ਦੀਆਂ ਤਸਵੀਰਾਂ ਨੇ। CIA staff ਦੀ ਵੱਡੀ ਕਾਮਯਾਬੀ ਹੈ, ਨਸ਼ਾ ਵੇਚਣ ਵਾਲੇ ਤਸਕਰ ਨੂੰ ਸ਼ਿਕੰਜਾ ਪਾਇਆ। ਤਸਵੀਰਾਂ ਵੀ ਦੇਖ ਸਕਦੇ ਹੋ, ਮੋਗਾ ਦੇ ਕੋਟ ਈਸੇ ਖਾਂ ਦਾ ਰਹਿਣ ਵਾਲਾ ਸੀਗਾ ਤਰਸੇਮ ਸਿੰਘ ਉਰਫ ਸੈਮ, ਜਿਸ ਦਾ ਨਾਮ ਸੀ। ਹਾਲੇ ਨਵਾਂ ਨਵਾਂ ਨਸ਼ਾ ਸਪਲਾਇਰ ਬਣਿਆ ਸੀ, ਯਾਨੀ ਕਿ ਨਸ਼ਾ ਵੇਚਣ ਦਾ ਕੰਮ ਨਵਾਂ ਨਵਾਂ ਕਰ ਰਿਹਾ ਸੀ, ਲੇਕਿਨ ਪੰਜਾਬ ਪੁਲਿਸ ਪੂਰੇ ਐਕਸ਼ਨ ਮੋਡ ਦੇ ਵਿੱਚ, ਜੋ ਕਿ ਪੰਜਾਬ ਸਰਕਾਰ ਵੱਲੋਂ ਮੁਹਿੰਮ ਵੀ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਇਸੇ ਦੇ ਚੱਲਦੇ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਮਯਾਬੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਨਾਲ ਦੀ ਨਾਲ, ਜਿੱਥੇ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਗਿਆ ਕਿ ਸਾਨੂੰ ਇੱਕ ਗੁਪਤ ਸੂਚਨਾ ਮਿਲਦੀ ਹੈ ਕਿ ਮੋਗੇ ਦਾ ਰਹਿਣ ਵਾਲਾ, ਮੋਗੇ ਦੇ ਕੋਟ ਈਸੇ ਖਾਂ ਦਾ ਰਹਿਣ ਵਾਲਾ ਤਰਸੇਮ ਸਿੰਘ ਉਰਫ ਜਿਸ ਦਾ ਨਾਮ ਸੈਮ ਦੱਸਿਆ ਜਾ ਰਿਹਾ ਹੈ, ਇਹ ਨਸ਼ਾ ਵੇਚਦਾ ਹੈ ਤੇ ਆਪਣੇ ਕਿਸੇ ਗਾਹਕ ਦਾ, ਜਿਸ ਨੂੰ ਨਸ਼ਾ ਇਸਨੇ ਦੇਣਾ ਸੀਗਾ ਕਿ ਸਪਲਾਈ ਕਰਨਾ ਸੀਗਾ, ਉਸ ਦਾ ਇੰਤਜ਼ਾਰ ਕਰ ਰਿਹਾ ਹੈ। ਤੇ ਉਸੇ ਸਮੇਂ ਜਦੋਂ CIA staff ਨੂੰ ਇਸ ਦੀ ਜਾਣਕਾਰੀ ਮਿਲਦੀ ਹੈ, ਗੁਪਤ ਸੂਚਨਾ ਮਿਲਦੀ ਹੈ, ਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਕਰਕੇ ਇਸ ਨੂੰ ਉਸੇ ਸਮੇਂ ਆਪਣੇ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਮੌਕੇ ਦੇ ਉੱਤੇ ਇਸ ਦੇ ਕੋਲੋਂ 300 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਜੀ ਬਿਲਕੁਲ, ਤਸਵੀਰਾਂ ਦੇਖ ਸਕਦੇ ਹੋ। ਸੋ ਪੁਲਿਸ ਦਾ ਕਹਿ ਸਕਦੇ ਹੋ ਵੱਡਾ ਐਕਸ਼ਨ ਹੈ ਤੇ ਯੁੱਧ ਨਸ਼ਾ ਵਿਰੁੱਧ ਜਿਹੜੀ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਪੰਜਾਬ ਪੁਲਿਸ, ਪ੍ਰਸ਼ਾਸਨ, CIA staff ਆਪਣਾ ਪੂਰਾ ਕੰਮ ਕਰ ਰਹੀ ਹੈ। ਇਸ ਦੇ ਕੋਲੋਂ 300 ਗ੍ਰਾਮ ਜਿਹੜਾ ਹੈਰੋਇਨ ਮਿਲਦੀ ਹੈ ਤੇ ਇਸ ਦੇ ਕੋਲੋਂ ਜਦੋਂ ਪੁਲਿਸ ਨਾਲ ਗੱਲਬਾਤ ਹੁੰਦੀ ਹੈ, ਜਦੋਂ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਪ੍ਰਸ਼ਾਸਨ ਨੇ ਦੱਸਿਆ ਕਿ ਇਸ ਦੇ ਉੱਪਰ ਫਿਲਹਾਲ ਹਾਲੇ ਤੱਕ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ ਤੇ ਅਸੀਂ ਹੋਰ ਵੀ ਜ਼ਿਲ੍ਹੇ ਤੋਂ ਛਾਣਬੀਨ ਕਰ ਰਹੇ ਕਿ ਕੀ ਇਹਦੇ ਉੱਪਰ ਹੋਰ ਕੋਈ ਵੀ ਮੁਕੱਦਮਾ ਦਰਜ ਹੈ। ਹਾਲੇ ਨਵਾਂ ਨਵਾਂ ਦੱਸਿਆ ਜਾ ਰਿਹਾ ਕਿ ਇਸ ਨਸ਼ਾ ਸਪਲਾਇਰ ਬਣਿਆ ਸੀਗਾ ਤੇ ਜਦੋਂ ਆਪਣੀ ਇਹ ਡੀਲ ਭੁਗਤਣ ਲਈ ਜਾਂਦਾ ਹੈ, ਜਦੋਂ ਕਿਸੇ ਨੂੰ ਨਸ਼ਾ ਸਪਲਾਈ ਕਰਨ ਜਾਂਦਾ ਹੈ ਤੇ ਉਸ ਸਮੇਂ ਇਸ ਨੂੰ ਕਾਬੂ ਕੀਤਾ ਜਾਂਦਾ ਹੈ। ਇਸ ਦੇ ਕੋਲੋਂ 300 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ ਹੈ ਤੇ ਹੁਣ ਪੁਲਿਸ ਦੇ ਹਿਰਾਸਤ ਦੇ ਵਿੱਚ ਹੈ। ਪੁਲਿਸ ਨੇ ਕਿਹਾ ਕਿ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਤੋਂ ਅਗਲੀ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ। ਲੇਕਿਨ ਦੇਖ ਸਕਦੇ ਹੋ, ਸੋ ਹੁਣ ਜਿੰਨੇ ਵੀ ਨਸ਼ਾ ਤਸਕਰ ਨੇ ਉਹਨਾਂ ਦੇ ਉੱਪਰ ਪੰਜਾਬ ਪੁਲਿਸ ਦਾ, ਪ੍ਰਸ਼ਾਸਨ ਦਾ, ਸਰਕਾਰ ਦਾ ਸ਼ਿਕੰਜਾ ਜਿਹੜਾ ਉਹ ਪੂਰੀ ਤਰ੍ਹਾਂ ਕੱਸਿਆ ਜਾ ਰਿਹਾ ਹੈ ਤੇ ਕਹਿ ਸਕਦੇ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੀ ਪੂਰੀ ਪੂਰੀ ਕਾਮਯਾਬ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ ਵੀ, ਸਰਕਾਰ ਵੱਲੋਂ ਵੀ। ਤੇ ਆਮ ਲੋਕਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਵੀ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੋ ਕਿ ਤੁਹਾਡੇ ਆਸ-ਪਾਸ ਜੇਕਰ ਕੋਈ ਵੀ ਨਸ਼ਾ ਤਸਕਰ ਜਾਂ ਸਪਲਾਇਰ ਦਿਖਦਾ ਹੈ, ਤੁਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਜਾਣਕਾਰੀ ਜ਼ਰੂਰ ਦਿਓ। ਬਾਕੀ ਪ੍ਰਸ਼ਾਸਨ ਵੱਲੋਂ, ਮੋਗਾ ਪੁਲਿਸ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਇਸ ਪੂਰੀ ਖਬਰ 'ਚ ਦੇਖੋ।
ਇੱਕ ਹੋਰ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਹੀ ਮੋਗਾ ਪੁਲਿਸ ਵੱਲੋਂ ਇੱਕ ਵਧੀਆ ਕਾਮਯਾਬੀ ਮਿਲੀ ਹੈਗੀ ਹੈ, ਜੋ ਮੋਗਾ ਪੁਲਿਸ ਦੀ CIA team ਨੂੰ ਇੱਕ ਗੁਪਤ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਜਿਹੜਾ ਤਰਸੇਮ ਉਰਫ ਸੈਮ ਪੁੱਤਰ ਅਜੀਤ ਸਿੰਘ ਵਾਸੀ ਚੀਮਾ ਰੋਡ ਕੋਟ ਈਸੇ ਖਾਂ ਦਾ ਹੈਗਾ, ਇਹ ਕਾਫੀ ਵੱਡੀ ਮਾਤਰਾ 'ਚ ਜਿਹੜੀ ਹੈਗੀ ਆ ਹੈਰੋਇਨ ਲਿਆ ਕੇ ਇੱਥੇ ਵੇਚਦਾ ਹੈਗਾ। ਤੇ ਉਸ ਦੇ ਤਹਿਤ ਹੀ ਅਸੀਂ FIR register, FIR number 104 ਅੰਡਰ ਸੈਕਸ਼ਨ 21, 61, 85 NDPS act ਥਾਣਾ ਕੋਟ ਈਸੇ ਖਾਂ ਰਜਿਸਟਰਡ ਕੀਤੀ ਤੇ ਫਿਰ ਉਸ ਦੀ ਇਨਵੈਸਟੀਗੇਸ਼ਨ ਕਰਦੇ ਹੋਏ ਇਮੀਡੀਏਟਲੀ ਪੁਲਿਸ ਨੇ ਡੀਐਸਪੀ ਜਿਹੜੇ ਹੈਗੇ ਸਾਡੇ ਡੀਐਸਪੀ ਡੀ, ਉਹਨਾਂ ਦੀ ਹਾਜ਼ਰੀ ਵਿੱਚ ਇਸ ਕੋਲੋਂ 300 ਗ੍ਰਾਮ ਜਿਹੜੀ ਹੈਰੋਇਨ ਇਹ ਬਰਾਮਦ ਕੀਤੀ ਹੈਗੀ ਹੈ। ਇਹ ਉਦੋਂ ਇਹ ਜਦੋਂ ਇਨਫੋਰਮੇਸ਼ਨ ਸੀ ਸਾਨੂੰ ਕਿ ਲੁਧਿਆਣਾ ਮੋਗਾ ਰੋਡ ਤੇ ਪਿੰਡ ਜਗਾਵਾਂ ਕੋਲ ਜਿਹੜਾ ਹੈਗਾ ਇਹ ਉੱਥੇ ਆਂਦਾ ਹੈਗਾ ਤੇ ਉੱਥੇ ਅੱਜ ਵੀ ਉੱਥੇ ਆਇਆ ਹੋਇਆ ਤੇ ਇਹਦੇ ਕੋਲ ਜਿਹੜੀ ਹੈਗੀ ਹੈ 300 ਗ੍ਰਾਮ ਹੈਰੋਇਨ ਉੱਥੇ ਮਿਲ ਗਈ ਹੈਗੀ ਸਾਨੂੰ।
ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਜਿਹੜਾ ਕੋਟ ਈਸੇ ਖਾਂ ਦਾ ਰਹਿਣ ਵਾਲਾ ਹੈ ਇਹ, ਤੇ ਇਹਦੇ ਉੱਪਰ ਇਹ ਨਵਾਂ ਹੀ ਸੀ। ਬਾਕੀ ਅਸੀਂ ਇਹਦੇ ਰਿਕਾਰਡ ਪੜਤਾਲ ਕਰਾ ਰਹੇ ਹਾਂ ਨੇੜੇ ਦੇ ਡਿਸਟ੍ਰਿਕਾਂ ਤੋਂ ਕਿ ਜੋ ਇਹਦੇ ਉੱਪਰ ਕੋਈ ਪੁਰਾਣਾ ਪਰਚਾ ਤਾਂ ਨਹੀਂ ਹੈਗਾ, ਬਟ ਇਹਦੇ ਸਾਨੂੰ ਦੱਸਿਆ ਕਿ ਇਹ ਅਜੇ ਪਹਿਲੀ ਵਾਰੀ ਇਹ ਕੰਮ 'ਚ ਲੱਗਿਆ ਸੀ ਤੇ ਇਹਦੇ ਕੋਲੋਂ ਇੱਕ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਸਾਨੂੰ ਹੈਰੋਇਨ ਬਰਾਮਦ ਹੋਈ।
ਸਰ, ਇਹ ਪਤਾ ਚੱਲਿਆ ਕਿੱਥੋਂ ਲੈ ਕੇ ਆਏ, ਕਿਹਨੂੰ ਸਪਲਾਈ ਕਰਨੀ?
ਇਹ ਹਜੇ ਅਸੀਂ ਪੁੱਛਦੇ ਪਏ ਹੈਗੇ ਹਾਂ ਤੇ ਇੱਥੇ ਕਿਸੇ ਇਹਦੇ ਕਸਟਮਰ ਸੀ ਹੈਗੇ, ਉਹਨਾਂ ਨੂੰ ਦੇਣ ਲਈ ਖੜਾ ਸੀ, ਬਟ ਜੋ ਹਜੇ ਉਹਨਾਂ ਦਾ ਨਾਮ ਅਸੀਂ ਪਤਾ ਕਰਦੇ ਪਏ ਹੈਗੇ।